ਉਹਦੇ ਵਿੱਚ ਉਹ ਚੰਗਾ ਨਹੀਂ ਲੱਗਦਾ ਉੱਥੇ ਬੋਲਦੇ ਆ। ਮੈਂ ਬੇਨਤੀ ਕਰੂੰਗਾ ਸੰਦੀਪ ਨੰਗਲ ਅੰਬੀਆਂ ਦੀ, ਜਿਹੜੇ ਪੰਜਾਬੀ ਹੁੰਦੇ ਆ ਨਾ, ਉਹ ਕਿਰਾਏਦਾਰ ਲੈ ਕੇ ਨਹੀਂ ਬੰਦੇ ਨੂੰ ਮਾਰਦੇ ਹੈਗੇ, ਜੇ ਮਾਰਦੇ ਆ ਤੇ ਆਪ ਮਾਰਦੇ ਆ। ਪਰ ਇਹਨਾਂ ਦੁਸ਼ਮਣਾਂ ਨੇ ਕਿਰਾਏਦਾਰ ਲੈ ਕੇ ਸੰਦੀਪ ਨੰਗਲ ਅੰਬੀਆਂ ਨੂੰ ਕਤਲ ਕੀਤਾ ਗਿਆ ਵਾ, ਜਿਹਦਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਜਸਟਿਸ ਭਾਲਦੀ ਆ। ਜਸਟਿਸ ਲੈਣਾ ਚਾਹੀਦਾ ਵਾ, ਕਿਉਂਕਿ ਆਪਾਂ ਸਾਰੇ ਜਣੇ ਜਿੰਨੀਆਂ ਵੀ ਫੈਡਰੇਸ਼ਨਾਂ ਨੇ ਨਾਰਥ ਅਮਰੀਕਾ ਦੀਆਂ, ਇੰਡੀਆ ਦੀਆਂ, ਬਾਹਰਲੀਆਂ, ਜਿਹੜੇ ਚਾਰ ਬੰਦਿਆਂ ਦਾ ਨਾਂ ਆਇਆ ਵਾ, ਉਹਨਾਂ ਨੂੰ ਜਸਟਿਸ ਦੇ ਵਿੱਚ ਅੰਦਰ ਭੇਜਣਾ ਚਾਹੀਦਾ। ਤੁਸੀਂ ਪੜ੍ਹੇ ਹੋਣਾ, ਜੇ ਮੈਂ ਗੱਲ ਵੀ ਕਰਾਂਵਾ ਨਾ ਸੁਰਜਨ ਸਿੰਘ ਚੱਠੇ ਦੀ, ਮੇਰਾ ਇੰਨਾ ਵਧੀਆ ਦੋਸਤ ਸੀ ਇਕਾਨਵੇਂ ਦੇ ਵਿੱਚ, ਪਰ ਜਦੋਂ ਇਕਾਨਵੇਂ ਦੇ ਵਿੱਚ ਪਹਿਲੀ ਵਾਰ ਕੋਚ ਬਣ ਕੇ ਆਏ ਸੀਗੇ ਇੰਡੀਆ ਦੀ ਟੀਮ ਦੀ, ਮੇਰਾ ਦੋਸਤ ਸੀਗਾ, ਪਰ ਉਹਨਾਂ ਨੇ ਜੋ ਕੁਝ ਕੰਮ ਕੀਤਾ, ਦੋ ਮਹੀਨੇ ਅੰਦਰ ਰਹਿ ਕੇ ਆਇਆ। ਇਹ ਨਹੀਂ ਚਾਹੀਦਾ ਹੈਗਾ। ਇਹ ਜਸਟਿਸ ਉਹਨਾਂ ਨੂੰ ਮਿਲਣਾ ਚਾਹੀਦਾ, ਸੰਦੀਪ ਦੇ ਘਰ ਵਾਲਿਆਂ ਨੂੰ, ਉਹਨਾਂ ਦੇ ਨਿੱਕੇ ਨਿੱਕੇ ਬੱਚਿਆਂ ਨੂੰ। ਜਸਟਿਸ ਕੌਣ ਦਵਾ ਸਕਦਾ ਵਾ? ਜਿਹੜੇ ਜਸਟਿਸ ਦੇ ਵਿੱਚ ਬਲੀਵ ਕਰਦੇ ਆ। ਬਲੀਵ ਉਹ ਕਰਦੇ ਆ ਜਿਹੜੇ ਸਿੱਖ ਕੌਮ ਨੂੰ ਬਿਲੋਂਗ ਕਰਦੇ ਆ। ਇਹ ਸਾਰਿਆਂ ਦਾ ਫਰਜ਼ ਬਣਦਾ ਵਾ, ਜਿੱਥੇ ਜਿੱਥੇ ਵੀ ਅਸੀਂ ਯੋਗਦਾਨ ਪਾ ਰਹੀਏ ਪਾ ਰਹੀ ਪਾ ਸਕਦੇ ਆ, ਉਹਦੇ ਲਈ ਜਸਟਿਸ ਦੇਣਾ ਚਾਹੀਦਾ। ਫੇਰ ਇੱਕ ਗੇਰਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਬੰਨਿਓ ਅਸੀਂ ਸਾਰਿਆਂ ਦੇ ਰਿਣੀ ਆ, ਤੁਸੀਂ ਹੁੰਮ ਹੁਮਾ ਕੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।